ਸੁਪਰੀਮ ਕੋਰਟ ਦੇ ਵੱਲੋਂ ਪੰਜਾਬ ਦੇ ਸਾਬਕਾ ਮੰਤਰੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਵਿਕਰਮ ਮਜੀਠੀਆ ਨੂੰ ਜ਼ਮਾਨਤ ਦੇ ਦਿੱਤੀ ਗਈ ਹੈ। ਤਾਂ ਵਿਕਰਮ ਮਜੀਠੀਆ ਆਮਦਨ ਤੋਂ ਬਾਅਦ ਜਾਇਦਾਦ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਸਨ। ਹਾਲਾਂਕਿ ਸੋਮਵਾਰ ਨੂੰ ਸੁਪਰੀਮ ਕੋਰਟ ਨੇ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਤੇ ਇਸੇ ਸਬੰਧ ਦੇ ਵਿੱਚ ਹਲਕਾ ਮਜੀਠਾ ਦੇ ਪਿੰਡ ਬੱਗਾ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵੱਲੋਂ ਆਤੀਸ਼ਬਾਜ਼ੀ ਕੀਤੀ ਗਈ ਤੇ ਲੱਡੂ ਵੰਡੇ ਗਏ ਤੇ ਜਿੰਦਾਬਾਦ ਦੇ ਨਾਅਰੇ ਲਗਾਏ ਗਏ ਨੇ। ਦੱਸਿਆ ਸਈ ਇਹ ਕਿ ਆਮਦਨ ਤੋਂ ਬਾਅਦ ਜਾਇਦਾਦ ਮਾਮਲੇ ਦੇ ਵਿੱਚ ਵਿਕਰਮ ਮਜੀਠੀਆ ਨੂੰ ਵਿਜਿਲੈਂਸ ਨੇ ਗ੍ਰਿਫਤਾਰ ਕੀਤਾ ਸੀ ਤੇ ਪਿ ਤੂ ਅਦਾਲਤ ਦੇ ਚੱਕਰ ਵੀ ਘੱਟ ਰਹੇ ਸਨ ਦਰਅਸਲ ਉਹਨਾਂ ਦੀ ਜ਼ਮਾਨਤ ਅਰਜ਼ੀ ਦੇ ਲਈ ਲਗਾਤਾਰ ਵਕੀਲਾ ਦੇ ਵੱਲੋਂ ਪਟੀਸ਼ਨਾਂ ਲਗਾਈਆਂ ਜਾ ਰਹੀਆਂ ਸਨ ਤੇ ਅਖੀਰਕਾਰ ਹੁਣ ਸੁਪਰੀਮ ਕੋਰਟ ਦੇ ਵੱਲੋਂ ਰਾਹਤ ਦਿੱਤੀ ਗਈ ਜਿਸ ਤੋਂ ਬਾਅਦ ਵਰਕਰਾਂ ਚ ਵੀ ਖੁਸ਼ੀ ਦੀ ਲਹਿਰ ਹੈ ਮੈਂ ਆਪਣਾ ਨਾਮ ਤੇ ਪਿੰਡ ਵਸੇ ਮੈਂ ਲਾਭ ਸਿੰਘ ਪਿੰਡ ਬੱਗੇ ਤੋਂ ਸ਼ਰੋਮਣੀ ਅਕਾਲੀ ਦਲ ਦਾ ਵਰਕਰ ਸਰਦਾਰ ਵਿਕਰਮ ਸਿੰਘ ਜੀਠਿਆ ਜਿਨ੍ਹਾਂ ਦੀ ਅੱਜ ਜ਼ਮਾਨਤ ਹੋਣ ਤੇ ਸਮੂਹ ਨਗਰ ਦੀ ਸੰਗਤ ਬਹੁਤ ਵੱਡੀ ਪੱਧਰ ਤੇ ਇਕੱਠੇ ਹੋਏ ਆ ਉਹਨਾਂ ਦੀ ਜ਼ਮਾਨਤ ਹੋਣ ਦੀ ਖੁਸ਼ੀ ਦੇ ਵਿੱਚ ਸੁਪਰੀਮ ਕੋਰਟ ਤੋਂ ਸੁਪਰੀਮ ਕੋਰਟ ਨੇ ਮੰਤਰੀ ਸਾਹਿਬ ਨੂੰ ਜ਼ਮਾਨਤ ਦਿੱਤੀ ਅਸੀਂ ਇਸ ਖੁਸ਼ੀ ਦੇ ਵਿੱਚ ਅੱਜ ਪਿੰਡ ਬੱਗੇ ਦੀ ਸਾਰੀ ਸੰਗਤ ਨੇ ਰਲ ਕੇ ਲੱਡੂ ਵੰਡੇ ਅਸਤ ਬਾਜੀ ਚੜਾਈ ਸਾਨੂੰ ਬਹੁਤ ਖੁਸ਼ੀ ਆ ਆਪ ਮੁਹਾਰੇ ਹੋ ਕੇ ਸੰਗਤਾਂ ਜਿਹੜੀਆਂ ਭੱਜ-ਭੱਜ ਕੇ ਆਈਆਂ ਮਜੀਠੀਆ ਸਾਹਿਬ ਦੇ ਨਾਲ ਇੰਨਾ ਪਿਆਰ ਕਰਦੀਆਂ ਜਿਨ੍ਹਾਂ ਨੂੰ ਮਾੜਾ ਜਿਹਾ ਵੀ ਪਤਾ ਲੱਗਾ 6 ਵਜੇ ਤੋਂ ਆਣ ਕੇ 5 ਵਜੇ ਤੋਂ ਸੰਗਤਾਂ ਜਿਹੜੀਆਂ ਸੀ ਉਹਨਾਂ ਦੀ ਵੇੜ ਦੇ ਵਿੱਚ ਹੀ ਵੀ ਆਪਾਂ ਮਤਲਬ ਉਹਨਾਂ ਨੂੰ ਖੁਸ਼ੀ ਪ੍ਰਗਟ ਕਰਨੀ ਆ ਤੇ ਅੱਜ ਸਾਨੂੰ ਬੜੀ ਖੁਸ਼ੀ ਆ ਸਾਡੇ ਨਗਰ ਨੂੰ ਮਜੀਠੀਆ ਸਾਹਿਬ ਨੂੰ ਇੰਨਾ ਪਿਆਰ ਕਰਦਾ ਸਾਡਾ ਨਗਰ ਵੀ ਕੋਈ ਅੰਤ ਨਹੀਂ ਰਾਤ ਦਿਨ ਯਾਦ ਕਰਦੇ ਇਸ ਮਜੀਠੀਆ ਸਾਹਿਬ ਨੂੰ ਤੇ ਜਿਵੇਂ ਪਤਾ ਲੱਗਾ ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਹੁਣ ਮਜੀਠੀਆ ਸਾਹਿਬ ਜਲਦੀ ਆਉਣਗੇ ਸਾਡੇ ਇਲਾਕੇ ਦੇ ਵਿੱਚ ਆਪਣੇ ਹਲਕੇ ਦੇ ਵਿੱਚ ਤੇ ਆਣ ਕੇ ਸੰਗਤਾਂ ਨੂੰ ਆਪਣੇ ਵਰਕਰਾਂ ਨੂੰ ਮਿਲਣਗੇ ਤੇ ਚੜ੍ਹਦੀ ਕਲਾ ਦੇ ਵਿੱਚ ਇਹ ਮਜੀਠੀਆ ਸਾਹਿਬ ਹੋ ਨਿਆਵਾ ਜੀਠੀਆ ਸਾਹਿਬ ਦੀ ਜਮਾਨਤ ਮਿਲ ਗਈ ਆ ਹਾਂਜੀ ਕਾੜੀ ਚੋਣ ਵੀ ਨੇਰੇ ਆ ਗਈ ਹੈ ਇਸ ਲਈ ਕੀ ਕਹਿਣਾ ਚਾਹੁੰਦੇ ਜੀ 2027 ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਚੋਣ ਹੋਊਗੀ ਤੇ ਮਜੀਠੀਆ ਸਾਹਿਬ ਅੱਗੇ ਨਾਲ ਡਬਲ ਹੀਡ ਦੇ ਉੱਤੇ ਇਥੋਂ ਜਿੱਤਣਗੇ ਮਜੀਠੀਆ ਸਾਹਿਬ ਦੇ ਨਾਲ ਲੋਕ ਚਟਾਨ ਵਾਂਗੂ ਖੜੇ ਆ ਉਹਨਾਂ ਦੇ ਇੱਕ ਇਸ਼ਾਰੇ ਦੇ ਨਾਲ ਇੱਕ ਹੁਕਮ ਦੇ ਨਾਲ ਜਿੱਥੇ ਵੀ ਉਹ ਕਹਿਣ ਉਥੇ ਮਨਸੰਗਤਾਂ ਜਿਹੜੀਆਂ ਹਾਜ਼ਰ ਹੋਣ ਗਿਆ ਅੱਗੇ ਨਾਲੋ ਵੀ ਲੋਕਾਂ ਦੇ ਵਿੱਚ ਉਤਸ਼ਾਹ ਬਹੁਤ ਜ਼ਿਆਦਾ ਕਿਉਂ ਜੋ ਇਹ ਸਰਕਾਰਾਂ ਨੇ ਦੋ ਸਰਕਾਰਾਂ ਹੰਡਾਈਆਂ ਵਾ ਕਾਂਗਰਸ ਪਾਰਟੀ ਆਮ ਪਾਰਟੀ ਸਿਰਫ ਇਹਨਾਂ ਨੇ ਇੱਕ ਲੋਕਾਂ ਦਾ ਸ਼ੋਸ਼ਣ ਹੀ ਕੀਤਾ ਵਾ ਦਿੱਤਾ ਕੁਝ ਨਹੀਂ ਆ ਕਿਸੇ ਨੇ ਪੱਛਲਾ ਛੜੇ ਤੇ ਕਿਸੇ ਨੇ ਗੱਲਾਂ ਕਰ ਛੜੀਆਂ ਚੁਟਕਲੇ ਸੁਣਾ ਛੜੇ ਉਹਨ ਸਿਰਫ ਇੱਕ ਅਕਾਲੀ ਦਲ ਆ ਜਿਨੇ ਕਈ ਸਮੇਂ ਬੜੇ ਲੰਮੇ ਸਮੇਂ ਦੇ ਤੋਂ ਲੋਕਾਂ ਨੂੰ ਸਹੂਲਤਾਂ ਦਿੰਦੇ ਆ ਰਹੇ ਸੀ ਜਿਵੇਂ ਕਿ ਕਿਸਾਨ ਮਜ਼ਦੂਰ ਵਪਾਰੀ ਜੋ ਵੀ ਮਤਲਬ ਸਾਡੇ ਪੰਜਾਬ ਦੇ ਵਿੱਚ ਮਤਲਬ ਸਾਡਾ ਧਰਾਣਾ ਕਾਰੋਬਾਰ ਦਾ ਜਾਂ ਆਪਾਂ ਕਿਸਾਨ ਹੀ ਪਰ ਜੋ ਵੀ ਸਹੂਲਤਾਂ ਦਿੱਤੀਆਂ ਅੱਜ ਤੱਕ ਸ਼ਰਮਣੀ ਅਕਾਲੀ ਦਲ ਨੇ ਦਿੱਤੀਆਂ ਸ਼ਰਮਣੀ ਅਕਾਲੀ ਦਲ ਨੂੰ ਲੋਕ ਯਾਦ ਕਰ ਰਹੇ ਆ ਸੁਖਬੀਰ ਸਿੰਘ ਬਾਦਲ ਨੂੰ ਸਰਦਾਰ ਵਿਕਰਮ ਸਿੰਘ ਜੀ ਮਜੀਠੀਆ ਨੂੰ ਜਦੋਂ ਦੇ ਮਜੀਠੀਆ ਸਾਹਿਬ ਮਤਲਬ ਗਏ ਜੇਲ੍ਹ ਦੇ ਵਿੱਚ ਉਦੋਂ ਦੇ ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਉਦਾਸੀ ਸੀ ਹਰ ਬੰਦਾ ਜਿਹੜਾ ਸੀ ਅਰਦਾਸ ਗੁਰਦੁਆਰਾ ਸਾਹਿਬ ਜਾ ਕੇ ਕਰਦਾ ਸੀ ਕਿ ਕਦੋਂ ਮਜੀਠੀਆ ਸਾਹਿਬ ਆਉਣ ਤੇ ਕਦੋਂ ਇਹ ਲਹਿਰਾਂ ਪੈਰਾਂ ਦੁਬਾਰਾ ਹੋਣ ਹੁਣ ਮੈਂ ਇਹ ਕੱਲ ਕਹਿਣੀ ਚਾਹੁੰਦਾ ਵੀ ਜਿਹੜੀ ਆਉਣ ਵਾਲੀ 2027 ਦੀ ਇਲੈਕਸ਼ਨ ਆ ਬਹੁਤ ਹੀ ਵੱਡੀ ਪੱਦਰ ਬਹੁਤ ਵੱਡੀ ਲੀਡ ਦੇ ਉੱਤੇ ਮਜੀਠੀਆ ਸਾਹਿਬ ਇਥੋਂ ਜਿੱਤ ਪ੍ਰਾਪਤ ਕਰਨਗੇ ਤੇ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਬਣੂਗੀ ਸਰਦਾਰ ਸੁਖਵੀਰ ਸਿੰਘ ਦੀ ਅਗਵਾਈ ਵਿੱਚ ਬੋਲੇ ਹੋਰ ਜੈ ਜੀ ਸਭ ਤੋਂ ਪਹਿਲਾਂ ਦਾਸ ਭਾਈ ਮਲਕੀਤ ਸਿੰਘ ਬੱਗੇ ਤੋਂ ਜਿੱਥੇ-ਜਿੱਥੇ ਵੀ ਸੰਗਤਾਂ ਇਸ ਖਬਰ ਨੂੰ ਦੇਖ ਰਹੀਆਂ ਨੇ ਉਹਨਾਂ ਨਾਲ ਫਤਿਹ ਸਾਂਝੀ ਕਰਨੀ ਲੋਚਦਾ ਹਾਂ ਗਿਆਰ ਵਿੱਚ ਆਵੋ ਗੱਜ ਕੇ ਗਜਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਕਾਰਯੋਗ ਸਾਧ ਸੰਗਤ ਜੀ ਇਹ ਅੱਜ ਦਾ ਜੋ ਵੀ ਇਕੱਠ ਹੋਇਆ ਇਹ ਸਰਦਾਰ ਵਿਕਰਮ ਸਿੰਘ ਜੀ ਮਜੀਠੀਆ ਜਿਨ੍ਹਾਂ ਨੂੰ ਅੱਜ ਅਦਾਲਤ ਦੇ ਵੱਲੋਂ ਜ਼ਮਾਨਤ ਮਿਲੀ ਹੈ ਤੇ ਉਹਦੀ ਖੁਸ਼ੀ ਦੇ ਵਿੱਚ ਸਰਦਾਰ ਲਾਭ ਸਿੰਘ ਜੀ ਦੇ ਗ੍ਰਹਿ ਵੇਖੇ ਸੰਗਤਾਂ ਇਕੱਤਰ ਹੋਈਆਂ ਨੇ ਅਸਤਵਾਦੀ ਚੱਲੀ ਆ ਲੱਡੂ ਵੰਡੇ ਗਏ ਆ ਮੈਂ ਸਮਝਦਾ ਕਿ ਸਾਡੇ ਇਲਾਕੇ ਨੂੰ ਅੱਜ ਪੁੱਤ ਜਮੇ ਜਿੰਨੀ ਖੁਸ਼ੀ ਆ ਕਿਉਂਕਿ ਮਜੀਠਾ ਸਾਹਿਬ ਸਾਡੇ ਪਰਿਵਾਰਾਂ ਵਿੱਚ ਪਰਿਵਾਰਾਂ ਵਾਂਗਰਾ ਮਿਲਦੇ ਨੇ ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਆਣ ਕੇ ਖੁਲੋਂਦੇ ਨੇ ਤੇ ਉਹਨਾਂ ਦਾ ਬਾਹਰ ਆਉਣਾ ਸਾਡੇ ਵਾਸਤੇ ਬਹੁਤ ਵੱਡੀ ਖੁਸ਼ੀ ਆ ਤੇ ਚੜ੍ਹਦੀ ਕਲਾ ਦੇ ਨਾਲ ਇਹ ਜਿਹੜੀ ਆ ਅਗਲੀ ਆਉਣ ਵਾਲੀ ਚੋਣਾਂ ਉਹ ਜਿੱਤਾਂਗੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਰਕਾਰ ਵੱਡੇ ਪੱਧਰ ਤੇ ਆਵੇਗੀ ਜੀ ਵੇਖੋ ਜੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਇੱਕ ਉਹ ਇਨਸਾਨ ਹੁੰਦਾ ਏ ਜੀ ਦੀ ਪਾਰਟੀ ਵਾਲੇ ਸਲਾਹਤਾ ਕਰਦੇ ਨੇ ਸੁਖਬੀਰ ਸਿੰਘ ਜੀ ਬਾਦਲ ਉਹ ਇਨਸਾਨ ਨੇ ਜਿਨ੍ਹਾਂ ਦੀ ਗੱਲ ਜਦੋਂ ਕਿਤੇ ਟੀਵੀ ਚੈਨਲ ਦੇ ਉੱਤੇ ਹੋਵੇ ਤੇ ਉਹ ਵਿਰੋਧੀ ਜਿਹੜੇ ਨੇ ਨਾ ਉਹ ਵੀ ਉਹਨਾਂ ਦੀ ਸਿਫਤਾ ਕਰਦੇ ਥਾਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ ਨੇ ਤੇ ਉਹਦੇ ਨਾਲ ਵੀ ਬਹੁਤ ਵੱਡਾ ਹੰਗਾਰਾ ਸ਼੍ਰੋਮਣੀ ਅਕਾਲੀ ਦਲ ਨੂੰ ਮਿਲਿਆ ਹੈ ਤੇ ਹੋਰ ਵੀ ਜਿਹੜੇ-ਜਿਹੜੇ ਕਾਰਜ ਕਰਨ ਵਾਲੇ ਨੇ ਬੜੀ ਪਿਆਰ ਔਰ ਸਤਿਕਾਰ ਦੇ ਨਾਲ ਕੀਤੇ ਜਾਣਗੇ ਜੀ ਰਾਜਾ ਵਿੜਿੰਗ ਬਾਰੇ ਕੀ ਕਹਿਣਾ ਚਾਹੁੰਦੇ ਕਾਂਗਰਸ ਪ੍ਰਧਾਨਵਾਰ ਵੇਖੋ ਜੀ ਰਾਜੇ ਵਿੜਿੰਗ ਬਾਰੇ ਤੇ ਅੱਜ ਵੀ ਗੱਲ ਚੱਲ ਰਹੀ ਸੀ ਅਸੀਂ ਅੰਮ੍ਰਿਤਸਰ ਹੀ ਬੈਠੇ ਸਾਂ ਕਿਉਂਕਿ ਹੁਣ ਤੇ ਟੀਵੀ ਚੈਨਲਾਂ ਦੇ ਉੱਤੇ ਬੱਚੇ ਜਿਹੜੇ ਉਹ ਪਹਾੜੇ ਵੀ ਉਹੀ ਬੋਲਣ ਦਾ ਹੈ ਵੀ ਜਿਹੜੇ ਰਾਜਾ ਵਿੜਿੰਗ ਮੂਹਰ-ਬੋਲ ਕੇ ਸੁਣਾਉਂਦਾ ਹੈ ਦਰਸਾਲ ਇਹਨਾਂ ਦੀ ਮਾਤੀ ਮਾਰੀ ਗਈ ਹੈ ਇਹਨਾਂ ਦੇ ਆਪਣੇ ਵਸ ਦੀ ਗੱਲ ਨਹੀਂ ਹੁਣ ਨਾ ਤੇ ਕੁਝ ਕਾਂਗਰਸ ਨੂੰ ਸੋਚਦਾ ਏ ਬਣਦੀ ਉਹਨੇ ਵੀ ਸਟੇਜਾਂ ਦੇ ਉੱਤੇ ਸਵਾਏ ਚੁਟਕਲਿਆਂ ਤੋਂ ਕੁਝ ਵੀ ਜਨਤਾ ਨੂੰ ਨਹੀਂ ਦਿੱਤਾ ਤੇ ਨਾ ਕੁਝ ਕੀਤਾ ਤੇ ਨਾ ਹੀ ਆਉਣ ਵਾਲੇ ਸਮੇਂ ਵਿੱਚ ਉਹ ਕਰ ਸਕਦਾ ਏ ਜੇ ਇਥੇ ਗੱਲ ਕਰ ਲਈ ਜਾਵੇ ਪੰਜਾਬ ਦੇ ਨਾਲ ਔਰ ਸਿੱਖਾਂ ਦੇ ਨਾਲ ਕੋਈ ਇਹਨਾਂ ਵੱਲੋਂ ਰਾਏਤ ਹੋਵੇਗੀ ਤੇ ਕਦੇ ਵੀ ਨਾ ਸੋਚਿਓ ਸਾਡੀ ਨੌਜਵਾਨੀ ਝੂਠੇ ਮੁਕਾਬਲਿਆਂ ਵਿੱਚ ਅੱਜ ਫੇਰ ਮਾਰੀ ਜਾ ਰਹੀ ਹੈ ਸਾਡੇ ਨੌਜਵਾਨ ਜੇਲਾਂ ਵਿੱਚ ਧੱਕੇ ਜਾ ਰਹੇ ਨੇ ਤੇ ਸਟੇਜਾਂ ਉੱਤੇ ਆਉਂਦੇ ਨੇ ਤੇ ਚੁਟਕਲੇ ਸੁਣਾ ਕੇ ਗਾਂਹ ਜਾਂਦੇ ਨੇ ਸਰਕਾਰਾਂ ਐਵੇਂ ਨਹੀਂ ਚੱਲਦੀਆਂ ਸਰਕਾਰਾਂ ਚਲਾਉਣ ਵਾਸਤੇ ਮਹਾਰਾਜਾ ਰਣਜੀਤ ਸਿੰਘ ਵਰਗੀ ਨੀਤੀ ਸਾਧ ਸੰਗ ਜੀ ਸਾਨੂੰ ਚਾਹੀਦੀ ਹੈ ਉਹ ਸ਼ੋਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜਦੋਂ ਕਿਤੇ ਅਕਾਲ ਪੈ ਗਿਆ ਤੇ ਉਹਨੇ ਸਾਰੀ ਜਨਤਾ ਦੇ ਵਿੱਚ ਐਲਾਨ ਕਰ ਦਿੱਤਾ ਕਿ ਜਿੰਨਾ ਵੀ ਕੋਈ ਅਨਾਜ ਖੜ ਸਕਦਾ ਹੈ ਉਹ ਆਪਣੇ ਘਰਾਂ ਨੂੰ ਲੈ ਜਾਣ ਇੱਧਰ ਸਾਡੇ ਵਾਲੇ ਨੇ ਚੁਟਕਲਿਆ ਚ ਸਾਰ ਦਿੱਤਾ ਇਹ ਜਿਹੜੇ ਦਾਣੇ ਮਿਲਦੇ ਸਨ ਲੋਕਾਂ ਨੂੰ ਗਰੀਬਾ ਸਹੂਲਤਾਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹ ਵੀ ਬੰਦ ਕਰ ਦਿੱਤੀਆਂ ਜੈ ਹੁ ਜੈ ਜੀ ਜਿਸ ਮੇਂ ਪਿੰਡ ਬਗਾ ਫੌਜੀ ਨਜੀਸ਼ਿਆ ਸਾਹਿਬ ਦੀ ਜੋ ਅੱਜ ਜਮਾਨਤ ਹੈ ਉਹ ਜਹਨ ਬਹੁਤ ਖੁਸ਼ੀ ਆ ਕਿ ਸਾਡਾ ਪਿੰਡ ਆ ਪੂਰਾ ਖੜਿਆ ਆ ਸਾਡਾ ਇਲਾਕਾ ਵੀ ਠੇਰਾ ਖੜਿਆ ਆ ਜੀ ਕਿ ਮਜੀਠੇ ਸਾਹਿਬ ਦੀ ਬੜੇ ਚੇਦੀ ਬਹੁਤ ਗੱਪਾਂ ਯਾਦ ਕਰ ਰਹੇ ਆ ਕਿ ਕਦੋਂ ਇਹਨਾਂ ਦੀ ਜਵਾਨਤ ਹੋਵੇ ਇਹੋ ਜਿਹਾ ਸਾਨੂੰ ਜਰਨੈਲ ਨਹੀਂ ਮਿਲਣਾ ਤੇ ਇਹਦੀ ਅਸੀਂ ਬਹੁਤ ਬਤਾਰ ਕਰਦੇ ਆ ਆਦਤ ਦਾ ਵੀ ਜਿਹਨਾਂ ਮਜੀਠੇ ਸਾਹਿਬ ਦਾ ਸਹੀ ਨਿਆਂ ਕੀਤਾ ਤੇ ਸਹੀ ਨਿਆਂ ਦੇ ਉੱਤੇ ਅਸੀਂ ਪੂਰਨੇ ਪਾਵਾਂ ਮੈਂ ਬਲਕਾਰ ਸਿੰਘ ਬੱਗਾ ਮਲਵਈ ਕੀ ਕਹਿਣਾ ਚਾਹੁੰਦੇ ਜੀ ਅੱਜ ਮੈਨੂੰ ਇੰਨੀ ਖੁਸ਼ੀ ਹੋਈ ਅੱਜ ਜਦੋਂ ਪਿੰਡ ਵਿੱਚ ਆਇਆ ਕਿ ਬਿਕਰਮ ਸਿੰਘ ਮਜੀਠੀਆ ਅੱਜ ਅਨਲ ਜਮਾਨ ਤੋਂ ਹੋ ਗਈ ਆ ਤੇ ਮੈਨੂੰ ਇੰਨੀ ਖੁਸ਼ੀ ਹੋਈ ਆ ਕਿ ਬਹੁਤ ਜਿਆਦਾ ਅਜੇ ਤਰਤੀਬ ਇਹ ਨਹੀਂ ਦੇਣ ਲਈ ਤੇ ਮੈਂ ਮੈਨੂੰ ਇੰਨੀ ਖੁਸ਼ੀ ਬਹੁਤ ਜਿਆਦਾ ਮੈਂ ਇਹ ਨਹੀਂ ਗੱਲ ਕਰ ਸਕਦਾ ਮੈਂ ਤਾਂ ਨਪੜ ਬੰਦਾ ਵਾਂ ਬੋਲੇ ਸੋਨਿਆ ਲੈ ਸਰੀਆ ਗਾ